ਕੀ ਕਹਿਣਾ ਚਾਹੁੰਦੇ ਹੋ ਸਰ?
ਇਹ ਦੇਖੋ, ਜਿਹੜਾ ਬਜਟ ਹੈ, ਆਲਮੋਸਟ ਜਿਹੜਾ ਇਲੈਕਸ਼ਨ ਤੋਂ ਬਾਅਦ ਦਾ ਬਜਟ ਹੈ, ਇਹ ਕੈਰੀ ਫਾਰਵਰਡ ਬਜਟ ਹੁੰਦਾ। ਸੋ ਜਿੱਦਾਂ ਐਕਸਪੈਕਟਡ ਸੀ, ਉਦਾਂ ਹੀ ਇਹ ਬਜਟ ਆਇਆ। ਪਰ ਇਹਦੇ 'ਚ ਸਰਕਾਰ ਨੇ ਕੁਝ ਜਿਹੜੇ ਸਾਡੀਆਂ ਡਿਮਾਂਡ ਸੀ, ਉਹਦੇ 'ਚ ਇੱਕ ਤਾਂ ਸੋਲਰ ਤੇ ਡਿਊਟੀ ਘੱਟ ਕੀਤੀ ਹੈ, ਦੂਜਾ ਸਕਿੱਲ ਡਿਵੈਲਪਮੈਂਟ ਲਈ 2 ਲੱਖ ਕਰੋੜ ਰੁਪਇਆ ਰੱਖਿਆ। ਇਹ ਇੱਕ ਚੰਗਾ ਕਦਮ ਹੈ। ਇਸ ਤੋਂ ਇਲਾਵਾ MSME ਲਈ ਕੁਝ ਪੁਆਇੰਟ ਹੈ, ਜਿੱਦਾਂ ਕਿ ਜੇ ਕੋਈ ਸਿੱਕ ਹੋ ਜਾਂਦੀ ਹੈ MSME ਤਾਂ ਉਹਨੂੰ ਸਪੈਸ਼ਲ ਕ੍ਰੈਡਿਟ ਮਿਲੇਗਾ, ਜਾਂ 100 ਕਰੋੜ ਤੱਕ ਦੇ ਲੋਨ ਦੀ ਗੱਲ ਕੀਤੀ ਗਈ ਹੈ। ਪਰ ਉਹ ਜਿੱਦਾਂ ਡਿਟੇਲਸ ਕਲੀਅਰ ਹੋਣਗੀਆਂ, ਉਸ ਤੋਂ ਬਾਅਦ ਹੀ ਅਸੀਂ ਉਹਦੇ ਬਾਰੇ ਦੱਸ ਸਕਾਂਗੇ ਵੀ ਇਹ ਐਕਚੁਅਲ ਫੈਕਟਸ ਕੀ ਹੈ। ਸੋ ਓਵਰਆਲ ਜਿਹੜੀਆਂ ਇੰਡਸਟਰੀ ਦੀਆਂ ਬਹੁਤ ਸਾਰੀਆਂ ਮੰਗਾਂ ਸੀ, ਜਿੱਦਾਂ ਉਹਦੇ 'ਚ ਇੱਕ ਬਹੁਤ ਇੰਪੋਰਟੈਂਟ 43B ਸੀ ਇਨਕਮ ਟੈਕਸ ਦਾ। ਜਦੋਂ ਫਾਈਨਾਂਸ ਮਿਨਿਸਟਰ ਸਾਹਿਬ ਇੱਥੇ ਆਏ ਸੀ, ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਸੀ, ਉਹਦੇ ਤੇ ਕੋਈ ਐਕਸ਼ਨ ਨਹੀਂ ਹੋਇਆ। ਇਸ ਕਰਕੇ ਔਰ ਹੋਰ ਵੀ ਇਸ ਤੋਂ ਇਲਾਵਾ ਸਾਡੇ ਜਿਹੜੇ ਕਈ ਪੁਆਇੰਟ ਸੀ, ਜਿੱਦਾਂ ਕਿ GST ਨੂੰ, GST ਦਾ ਕ੍ਰੈਡਿਟ ਅਲਾਉ ਕਰਨਾ ਜਾਂ ਫਰੇਟ ਘਟਾਉਣ ਦੇ ਕਈ ਪੁਆਇੰਟ ਸੀ, ਉਹਨਾਂ ਤੇ ਕੋਈ ਐਕਸ਼ਨ ਪ੍ਰੋਪਰ ਨਹੀਂ ਹੋਇਆ। ਇਸ ਕਰਕੇ ਇੰਡਸਟਰੀ 'ਚ ਅੱਜ ਥੋੜ੍ਹੀ ਨਮੋਸ਼ੀ ਪਾਈ ਜਾ ਰਹੀ।
ਬਿਲਕੁਲ। ਤੇ ਸਰ, ਕਿਵੇਂ ਦੇਖਦੇ ਹੋ ਵੀ ਇੰਡਸਟਰੀ ਦੇ ਇਸ ਟਾਈਮ ਦੇ ਜਿਹੜੇ ਹਾਲਾਤ ਨੇ, ਤੁਸੀਂ ਇਹਨਾਂ ਦੀ ਮੰਗ ਪੱਤਰ ਵੀ ਬਹੁਤ ਦਿੱਤੇ ਨੇ। ਕੀ ਉਹਨਾਂ ਦੇ ਵਿੱਚ ਕੋਈ ਅੱਜ ਬਜਟ ਦੀ ਗੱਲਬਾਤ ਹੋਈ ਹੈ?
ਹਾਂਜੀ।
ਕੋਈ ਮੁਲਾਕਾਤ ਵੀ ਕੀਤੀ ਤੁਸੀਂ?
ਰਵਨੀਤ ਬਿੱਟੂ ਦੇ ਨਾਲ ਮੁਲਾਕਾਤ ਔਰ ਡਿਮਾਂਡਸ ਦੱਸੀਆਂ ਸੀ ਕਿ ਬਜਟ ਤੋਂ ਪਹਿਲਾਂ ਸਾਡੇ ਮੁੱਦੇ ਜਿਹੜੇ ਆ ਰੱਖੇ ਜਾਣ।
ਹਾਂ, ਠੀਕ ਹੈ। ਅਸੀਂ ਡਿਮਾਂਡਸ ਮਾਨਯੋਗ ਫਾਈਨਾਂਸ ਮਿਨਿਸਟਰ ਸਾਹਿਬ ਨੂੰ ਔਰ ਸਾਰੇ ਜਿੰਨੇ ਵੀ ਸਾਡੇ ਕੰਸਰਨ ਮਿਨਿਸਟਰ ਹੈ, ਉਹਨਾਂ ਨੂੰ ਵੀ ਭੇਜੇ ਸੀ ਔਰ ਨਵਨੀਤ ਬਿੱਟੂ ਜੀ ਨੂੰ ਵੀ ਅਸੀਂ ਡਿਮਾਂਡ ਭੇਜੀਆਂ ਸੀ ਔਰ ਅਸੀਂ ਉਹਨਾਂ ਨੂੰ ਦੁਬਾਰਾ ਮਿਲ ਕੇ ਬੇਨਤੀ ਕਰਾਂਗੇ ਵੀ ਜਿਹੜੀਆਂ ਚੀਜ਼ਾਂ ਬਜਟ 'ਚ ਨਹੀਂ ਹੋ ਸਕੀਆਂ, ਉਹਨਾਂ ਨੂੰ ਇਮੀਡੀਏਟਲੀ ਕੀਤਾ ਜਾਏ।
ਤੁਹਾਨੂੰ ਲੱਗਦਾ ਕਿ ਪੰਜਾਬ ਨੂੰ ਕਿਤੇ ਨਾ ਕਿਤੇ ਅਵੋਇਡ ਕੀਤਾ ਜਾ ਰਿਹਾ ਹੈਗਾ, ਕਿਉਂਕਿ ਆਂਧਰ ਪ੍ਰਦੇਸ਼ ਨੂੰ ਇੰਨਾ ਜ਼ਿਆਦਾ ਬਜਟ ਦਾ ਹਿੱਸਾ ਦੇਣਾ?
ਕੋਈ ਦੇਖੋ ਦੇਖੋ, ਆਂਧਰਾ ਨੂੰ ਤਾਂ ਇੱਕ ਨਵੀਂ ਸਟੇਟ ਬਣਾਉਣ ਲਈ, ਨਵਾਂ ਉਹਨਾਂ ਦਾ ਕੈਪੀਟਲ ਨਹੀਂ ਹੈ ਆਂਧਰਾ ਕੋਲ, ਪੁਰਾਣਾ ਕੈਪੀਟਲ ਉਧਰ ਤੇਲੰਗਾਨਾ 'ਚ ਚਲਾ ਗਿਆ, ਉਹਦੇ ਕਰਕੇ ਪੈਸੇ ਦਿੱਤੇ ਗਏ ਆ।
ਸਰ, ਪੰਜਾਬ Ludhiana ਦੀ ਸਭ ਤੋਂ ਵੱਡੀ ਇੰਡਸਟਰੀ ਹੈ ਜੀ, ਜਿਹੜਾ ਕਿ ਹੱਬ ਹੈਗਾ, ਇਹਨੂੰ ਵੀ ਮਤਲਬ ਕਿ ਕਿਸ ਨਜ਼ਰ ਇਸ ਟਾਈਮ ਦੇਖਿਆ ਉਹਨਾਂ ਨੇ ਬਜਟ?
ਦੇਖੋ, ਜਿਹੜਾ ਬਜਟ ਹੈ ਉਹ ਪੂਰੇ ਦੇਸ਼ ਨੂੰ ਦੇਖਦਿਆਂ ਬਣਦਾ ਔਰ ਪੰਜਾਬ ਦੇ ਵਿੱਚ ਮੈਂ ਸਮਝਦਾ ਵੀ ਮੈਕਸੀਮਮ MSME ਹੈ, 2 ਲੱਖ ਦੇ ਕਰੀਬ MSME ਇਕੱਲੇ ਪੰਜਾਬ 'ਚ ਹੈ, ਜਦ ਕਿ 2 ਲੱਖ ਪੂਰੇ ਦੇਸ਼ ਦੇ ਵਿੱਚ ਕੋਈ 63 ਲੱਖ ਦੇ ਕਰੀਬ ਹੈ। ਸੋ ਅਸੀਂ ਇਹ ਸਮਝਦੇ ਹਾਂ ਵੀ ਜੇ MSME ਨੂੰ ਬੈਨੀਫਿਟ ਦਿੱਤਾ ਜਾਏਗਾ ਤਾਂ ਇਨਡਾਇਰੈਕਟਲੀ ਪੰਜਾਬ ਨੂੰ ਬੈਨੀਫਿਟ ਮਿਲੇਗਾ।
ਸਰ, ਸਾਈਕਲ ਇੰਡਸਟਰੀ ਨੇ ਸਿੱਧੇ ਕਿਹਾ ਜੀ ਕਿ ਨਾਖੁਸ਼ ਨੇ, ਤੁਸੀਂ ਕਿਵੇਂ ਦੇਖਦੇ?
ਸਰ, ਉਹਨਾਂ ਨੇ ਬਿਹਾਰ ਦਾ ਜ਼ਿਕਰ ਕੀਤਾ, ਉਹ ਕਹਿੰਦੇ ਕਿ ਬਿਹਾਰ ਨੂੰ ਤੇ ਉੱਤਰ ਪ੍ਰਦੇਸ਼
ਦੇਖੋ, ਉਹਨਾਂ ਦਾ ਜੋ ਵਿਊ ਸੀ ਉਹਨਾਂ ਨੇ ਦਿੱਤਾ, ਸਾਡਾ ਜੋ ਵਿਊ ਹੈ ਅਸੀਂ ਦੇ ਰਹੇ
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ ਇਸ ਬਜਟ ਤੋਂ?
ਹਾਂ। ਇਹ ਬਜਟ ਤੋਂ ਦੇਖੋ ਇੰਡਸਟਰੀ ਜ਼ਿਆਦਾ ਖੁਸ਼ ਨਹੀਂ।
ਜ਼ਿਆਦਾ ਖੁਸ਼ ਨਹੀਂ ਹੈ?
ਹਾਂਜੀ।
ਸਰ, ਐਕਸਪੋਰਟ ਪਾਲਿਸੀਜ਼ ਨੂੰ ਲੈ ਕੇ ਲੱਗਦਾ ਹੈਗਾ ਕਿ ਲੈਂਡਲੌਕ ਸਟੇਟ ਨੂੰ ਕੁਝ ਰਿਆਇਤਾਂ ਦੇਣੀਆਂ ਜ਼ਰੂਰੀ ਸੀਗੀਆਂ, ਅਗਰ ਆਪਾਂ ਚਾਹੁੰਦੇ ਹਾਂ ਕਿ ਇਕਨੋਮਿਕ ਗਰੋਥ?
ਇਹ ਦੇਖੋ ਅਸੀਂ
ਥਰਡ ਲਾਰਜੈਸਟ ਦੀ ਗੱਲ ਕਰ
ਕਾਫੀ ਇਹਦੇ ਡਿਸਕਸ਼ਨ ਹੋਈ ਹੈ ਜਿਹੜੀ ਫਰੇਟ ਸਬਸਿਡੀ ਦੇਣ ਬਾਰੇ, ਪਰ ਇਹਦੇ ਬਾਰੇ ਵੀ ਕੋਈ ਕੁਝ ਵੀ ਇਹਦੇ 'ਚ ਡਿਕਲੇਅਰ ਨਹੀਂ ਕੀਤਾ ਗਿਆ, ਕਿਉਂਕਿ ਜਿਹੜੀ 70% ਇੰਡਸਟਰੀ ਹੈ, that is far from the sea port. ਇਕੱਲੇ ਪੰਜਾਬ ਦੀ ਗੱਲ ਨਹੀਂ, ਹੋਰ ਵੀ ਬਹੁਤ ਸਾਰੇ ਰਾਜ ਹੈ ਜਿਹੜੇ ਲੈਂਡਲੌਕ ਹੈ ਔਰ ਬਹੁਤ ਸਾਰੀ ਇੰਡਸਟਰੀ ਪੋਰਟ ਤੋਂ ਦੂਰ ਹੈ। ਸੋ ਉਹਨਾਂ ਲਈ ਜਿਹੜਾ ਇੱਕ ਤਾਂ ਦੋ ਚੀਜ਼ਾਂ, ਇੱਕ ਤਾਂ ਜਿਹੜਾ ਫਰੇਟ ਕੈਰਿੰਗ ਹੈ, ਉਹਨੂੰ ਟਾਈਮ ਬਹੁਤ ਲੱਗਦਾ, ਜਿੱਦਾਂ ਕਿ ਮੈਂ ਪਹਿਲਾਂ ਦੱਸਿਆ ਵੀ 8 ਦਿਨ ਕੰਟੇਨਰ ਗੱਡੀਆਂ 'ਚ ਘੁੰਮਦਾ ਰਹਿੰਦਾ। ਸੋ ਇਹਦੇ ਲਈ ਅਸੀਂ ਰਿਕੁਐਸਟ ਕੀਤੀ ਸੀ ਵੀ ਜਿਹੜਾ ਫਰੇਟ ਕੋਰੀਡੋਰ Ludhiana ਟੂ ਕੋਲਕਾਤਾ ਜਾਂ ਜਿੰਨੇ ਵੀ ਫਰੇਟ ਕੋਰੀਡੋਰ ਬਣ ਰਹੇ ਔਰ ਜਿਹੜਾ ਗੁੱਡਜ਼ ਮੂਵਮੈਂਟ ਹੈ, ਉਹਨੂੰ ਸਪੀਡ ਅਪ ਕੀਤਾ ਜਾਏ। ਦੂਜਾ, ਉਹਦੇ 'ਚ ਜੇ GST ਨੂੰ ਅਸੀਂ ਕ੍ਰੈਡਿਟ ਅਲਾਓ ਕਰ ਦਿੰਦੇ ਹਾਂ, ਉਹਦੇ ਨਾਲ ਵੀ ਫਰੇਟ ਕਾਸਟ ਕੁਝ ਘਟੇ।
ਤੇ ਨੈਕਸਸ ਦੀ ਤੁਸੀਂ ਗੱਲ ਕੀਤੀ ਸੀ ਸਕਿਲਡ EMPLOYMENT ਨੂੰ ਲੈ ਕੇ।
ਮੈਂ ਇਹ ਕਿਹਾ ਜੀ ਵੀ ਜਿਹੜਾ ਸਕਿੱਲ ਡਿਵੈਲਪਮੈਂਟ ਲਈ ਸਰਕਾਰ ਫੰਡ ਐਲੋਕੇਟ ਕਰਦੀ ਹੈ, ਉਹ ਬਹੁਤ ਵੱਡੀਆਂ ਕੰਸਲਟੈਂਟਸ ਦੇ ਹੱਥ ਵਿੱਚ ਚਲਾ ਜਾਂਦਾ ਔਰ ਉਹਦੇ ਰੀਅਲ ਟਰਮਸ ਦੇ ਵਿੱਚ ਇੰਡਸਟਰੀ ਨੂੰ ਕੋਈ ਬੈਨੀਫਿਟ ਨਹੀਂ ਹੁੰਦਾ, ਕਿਉਂਕਿ ਇੱਥੇ ਗਿੱਲ ਰੋਡ 'ਤੇ ਇੱਕ ਬਹੁਤ ਵੱਡਾ ਸੈਂਟਰ ਬਣਿਆ ਸੀ, ਸਕਿੱਲ ਡਿਵੈਲਪਮੈਂਟ ਸੈਂਟਰ, ਉਹ ਵੀ ਚੱਲ ਨਹੀਂ ਪਾਇਆ। ਸੋ ਅਸੀਂ ਇਹ ਰਿਕੁਐਸਟ ਕਰਦੇ ਹਾਂ ਵੀ ਜਿਹੜੇ ਸਕਿੱਲ ਡਿਵੈਲਪਮੈਂਟ ਲਈ ਜਿਹੜੇ ਫੰਡਸ ਹੈ, ਉਹ ਜਾਂ ਤਾਂ ਐਸੋਸੀਏਸ਼ਨ ਦੇ ਥਰੂ ਐਲੋਕੇਟ ਕੀਤੇ ਜਾਣ ਜਾਂ ਫਿਰ ਉਹ ਇੰਡਸਟਰੀ ਨੂੰ ਸਿੱਧੇ ਦਿੱਤੇ ਜਾਣ। ਸਰਕਾਰ ਨੇ ਇੱਕ ਸਕੀਮ ਲਿਆਂਦੀ ਹੈ, ਜੇ ਕੋਈ ਇੰਡਸਟਰੀਲਿਸਟ ਆਪਣੇ EMPLOYEES ਨੂੰ ਟ੍ਰੇਨ ਕਰਕੇ ਆਪਣੀ ਫੈਕਟਰੀ 'ਚ ਕੰਮ ਦਿੰਦਾ ਤਾਂ ਉਹਨੂੰ 49 ਰੁਪਏ ਪਰ ਆਵਰ ਕਾਸਟ ਦਿੱਤੀ ਜਾਏਗੀ ਔਰ ਉਹਦੇ ਲਈ 15 ਇੰਡਸਟਰੀ ਨੇ ਚੈਂਬਰ ਵੱਲੋਂ ਰਜਿਸਟਰਡ ਵੀ ਕੀਤਾ। ਸੋ ਅਸੀਂ ਇਹ ਰਿਕੁਐਸਟ ਕਰ ਰਹੇ ਹਾਂ ਵੀ ਜਿਹੜੀਆਂ ਇੱਦਾਂ ਦੀਆਂ ਸਕੀਮਾਂ, ਜਿਹੜੀਆਂ ਕਿ ਜਿਨ੍ਹਾਂ ਦਾ ਐਕਚੁਅਲ ਬੈਨੀਫਿਟ ਇੰਡਸਟਰੀ ਨੂੰ ਹੁੰਦਾ, ਉੱਦਾਂ ਦੀਆਂ ਸਕੀਮਸ, ਜਿਹੜਾ 2 ਲੱਖ ਕਰੋੜ ਹੈ, ਉਹਨੂੰ ਉੱਦਾਂ ਐਲੋਕੇਟ ਕੀਤਾ ਜਾਏ, ਕੋਈ ਮੈਜ਼ਰੇਬਲ ਹੋਵੇ ਵੀ ਇੰਨੇ ਬੰਦਿਆਂ ਨੂੰ ਮੈਂ EMPLOYMENT ਦਿੱਤੀ ਹੈ ਤਾਂ ਪੈਸੇ ਦਿੱਤੇ ਜਾਣ। ਅਦਰਵਾਈਜ਼ ਜਿਹੜੇ ਕੰਸਲਟੈਂਟ ਹੈ, ਉਹ ਜਿਹੜੇ ਪ੍ਰੋਪਰ ਟ੍ਰੇਨਿੰਗ ਨਹੀਂ ਦਿੰਦੇ, ਸਿਰਫ ਫਾਰਮੈਲਿਟੀ ਪੂਰੀ ਕਰਕੇ ਨੰਬਰਸ ਪੂਰੇ ਕਰਦੇ।
ਸੋਸ਼ਲ ਸਿਕਿਉਰਿਟੀ ਨੂੰ ਲੈ ਕੇ ਵੀ ਤੁਹਾਡੇ ਵੱਲੋਂ ਕਿਹਾ ਗਿਆ ਸੀ, ਇੱਕ ਬਿਜ਼ਨਸਮੈਨ ਦੀ ਆਪਣੀ ਜਿਹੜੀ ਪੈਨਸ਼ਨ ਪਲਾਨ ਜਾਂ ਹੋਣਾ ਚਾਹੀਦਾ ਜਾਂ ਹੈਲਥ ਨੂੰ ਲੈ ਕੇ, ਉਹਦੇ ਤੇ ਕੀ?
ਹਾਂਜੀ। ਹਾਂਜੀ ਹਾਂਜੀ ਉਹਦੇ ਤੇ ਇਹੀ ਹੈ, ਦੇਖੋ, ਜੇ ਕੋਈ 65 ਸਾਲ ਤੱਕ ਟੈਕਸ ਦਿੰਦਾ ਜਾਂ ਕੋਈ ਗਵਰਨਮੈਂਟ EMPLOYEE ਹੈ, ਬੈਂਕ EMPLOYEE ਹੈ, ਉਹ ਰਿਟਾਇਰ ਹੋ ਜਾਂਦਾ, ਉਹਨੂੰ ਇੰਨੇ ਪੈਸੇ ਉਹਨੂੰ ਮਿਲਦੇ ਆ ਵੀ ਉਹ ਆਰਾਮ ਨਾਲ ਘਰ ਬਹਿ ਕੇ ਆਪਣਾ ਖਰਚਾ ਚਲਾ ਸਕਦਾ। ਜਦ ਕਿ ਇੱਕ ਬਿਜ਼ਨਸਮੈਨ ਹੈ, ਉਹ ਸਮਝ ਲਓ 20 ਸਾਲ ਤੋਂ ਲੈ ਕੇ ਆਪਣੇ 65 ਸਾਲ, 40 45 ਸਾਲ ਟੈਕਸ ਦਿੰਦਾ, ਪਰ ਜਦੋਂ ਉਹ ਇਸ ਏਜ 'ਚ ਆ ਜਾਂਦਾ ਵੀ ਕੰਮ ਨਹੀਂ ਕਰ ਸਕਦਾ, ਤਾਂ ਉਹਨੂੰ ਕੋਈ ਵੀ ਉਲਟਾ ਗਵਰਨਮੈਂਟ ਲਾਇਬਿਲਿਟੀਜ਼ ਖੜ੍ਹੀਆਂ ਹੋ ਜਾਂਦੀਆਂ ਔਰ ਉਹਨੂੰ ਕੋਈ ਇੱਦਾਂ ਦਾ ਸਪੋਰਟ ਦੇਣੀ ਚਾਹੀਦੀ ਹੈ ਤਾਂ ਕਿ ਉਹਨੂੰ ਐਜ਼ ਪੈਨਸ਼ਨ ਕੁਛ ਨਾ ਕੁਛ ਪੈਸੇ ਮਿਲਦੇ ਰਹਿਣ।
ਸਰ, ਲਾਸਟ ਕੁਐਸਚਨ ਹੈ ਔਰ ਥੋੜਾ ਡਿਪਲੋਮੈਟਿਕ ਵੇ ਇੰਡਸਟਰੀ ਪੰਜਾਬ ਤੋਂ ਸ਼ਿਫਟ ਹੋ ਰਹੀ?
ਹਾਂ। ਨਹੀਂ, ਕੋਈ ਸ਼ਿਫਟ ਨਹੀਂ ਹੋਈ। ਮੈਂ ਐਵੇਂ ਝੂਠ ਨਹੀਂ ਬੋਲਦਾ, ਮੈਨੂੰ ਕੋਈ ਨਹੀਂ ਲੱਗਿਆ ਇੰਡਸਟਰੀ ਉਲਟਾ ਪੰਜਾਬ 'ਚ ਆ ਰਹੀ। ਟਾਟਾ ਇੱਥੇ ਪਲਾਂਟ ਲਾ ਰਿਹਾ। ਇਸ ਤੋਂ ਇਲਾਵਾ ਕਿਉਂਕਿ ਪੰਜਾਬ ਵਰਗੀ ਕੋਈ ਇੰਨੀ ਵਧੀਆ ਜਗ੍ਹਾ ਨਹੀਂ ਬਿਜ਼ਨਸ ਕਰਨ ਦੀ। ਆਪਾਂ ਸਰਕਾਰੀ ਚੀਜ਼ਾਂ ਸਾਈਡ 'ਤੇ ਛੱਡ ਦਈਏ, ਸਰਕਾਰ ਕੀ ਦੇ ਰਹੀ ਹੈ।
ਤੇ ਸਰ,
ਜਿੰਨਾ ਵਧੀਆ ਮਾਹੌਲ ਪੰਜਾਬ 'ਚ ਕੰਮ ਕਰਨ ਦਾ ਕਿਤੇ ਨਹੀਂ। ਮੈਂ ਆਪ ਪੰਜ ਸਟੇਟਾਂ 'ਚ ਆਪਰੇਟ ਕਰਦਾ, ਮੈਨੂੰ ਕੋਈ ਇੱਦਾਂ ਦੀ, ਮੈਂ ਇੱਥੇ ਫਰਦਰ ਹੋਰ ਇਨਵੈਸਟ ਕਰ ਰਿਹਾ, ਮੈਨੂੰ ਕੋਈ ਇੱਦਾਂ ਦੀ ਕਮੀ ਨਹੀਂ ਲੱਗੀ ਵੀ ਪੰਜਾਬ 'ਚ ਕਮੀ ਹੈ। ਛੋਟੇ ਮੋਟੇ ਕਈ ਹਿਕਅਪਸ ਹੈ ਜੋ ਕਿ ਉਹ ਹਰ ਸਟੇਟ 'ਚ ਹੁੰਦੇ ਆ, ਅਸੀਂ ਗਵਰਨਮੈਂਟ ਨਾਲ ਡਿਸਕਸ ਕਰਕੇ ਉਹਨਾਂ ਨੂੰ ਦੂਰ ਕਰਾਂਗੇ।
ਸਰ, ਇੰਡਸਟਰੀ ਨੂੰ ਫਿਰ ਲੇਬਰ ਨਹੀਂ ਜਿਹੜੀ ਮਿਲ ਰਹੀ ਹੈਗੀ, ਬਹੁਤ ਮਤਲਬ ਕਾਫੀ ਦੇਰ ਤੋਂ ਕਹਿ ਰਹੇ ਆ, ਫਿਰ ਉਹ ਬਾਹਰ ਹੀ ਕਿਉਂ ਆ? ਯੂਪੀ ਸਾਈਡ ਕੋਈ ਦਿੱਕਤ ਨਹੀਂ ਇੱਦਾਂ ਦੀ, ਪੰਜਾਬ 'ਚ ਹੀ ਕਿਉਂ ਆ?
ਦੇਖੋ, ਲੇਬਰ ਸਾਡੀ ਹੈ, ਇਹਦੇ ਲਈ ਲੇਬਰ ਲਈ ਅਸੀਂ ਜਿੱਦਾਂ ਕਿ ਇੱਕ ਤਾਂ ਸਕਿੱਲ ਡਿਵੈਲਪਮੈਂਟ ਦਾ ਕੰਮ ਹੈ, ਇੱਕ ਜਿਹੜੇ ਲੋਕਲ ਯੂਥ ਹੈ, ਪੰਜਾਬੀ ਯੂਥ ਹੈ, ਉਹਨਾਂ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇੰਡਸਟਰੀ 'ਚ ਕੰਮ ਦੇਣ ਦੀ। ਦੂਜਾ ਜਿਹੜੀ ਵੂਮੈਨ ਹੈ, ਦੇਖੋ ਪਹਿਲਾਂ ਫੈਕਟਰੀਆਂ 'ਚ ਵੂਮੈਨ ਕੰਮ ਨਹੀਂ ਸੀ ਕਰਦੀਆਂ, ਹੁਣ ਜਿਹੜੀ ਵੂਮੈਨ ਇੰਪਲੋਇਮੈਂਟ ਹੈ ਫੈਕਟਰੀਆਂ 'ਚ ਵੱਧ ਰਹੀ ਹੈ। ਦੂਸਰੀ ਗੱਲ ਇਹ ਹੈ, ਅਸੀਂ ਆਪਣੀ ਇੰਡਸਟਰੀ ਨੂੰ ਕਹਿ ਰਹੇ ਹਾਂ ਵੀ ਉੱਦਾਂ ਦੇ ਪ੍ਰੋਡਕਟ ਬਣਾਓ ਜਿਹਨਾਂ 'ਚ ਵੈਲਿਊ ਐਡੀਸ਼ਨ ਜ਼ਿਆਦਾ ਹੋ, ਤਾਂ ਕਿ ਜਿਹੜੇ ਘੱਟ ਲੇਬਰ ਨਾਲ ਪ੍ਰੋਡਕਟ ਬਣ ਸਕਣ। ਸੋ ਅਸੀਂ ਇਹਦੇ 'ਤੇ ਕੰਮ ਕਰ ਰਹੇ ਹਾਂ। ਦੇਖੋ, ਹਰ ਸਟੇਟ ਦਾ ਕੋਈ ਨਾ ਕੋਈ ਚੈਲੰਜ ਹੈ, ਕਿਤੇ ਕਿਤੇ ਕੋਈ ਚੈਲੰਜ ਹੈ, ਕਿਤੇ ਕੋਈ ਚੈਲੰਜ ਹੈ, ਔਰ ਇੰਡਸਟਰੀਲਿਸਟ ਦੀ ਇਹੀ ਐਕਸਪਰਟਾਈਜ਼ ਹੈ ਵੀ ਉਹਨੇ ਚੈਲੰਜ 'ਚ ਵੀ ਆਪਣਾ ਕੰਮ ਚਲਾਉਣਾ।
ਸਰ, ਜੋਬ ਓਪਰਚੁਨਿਟੀ ਦੀ ਤੁਸੀਂ ਗੱਲ ਕੀਤੀ ਆ, ਆਮ ਤੌਰ ਤੇ ਜਿਹੜੇ ਵਿਦੇਸ਼ਾਂ ਨੂੰ ਲਗਾਤਾਰ ਨੌਜਵਾਨ ਰੁਖ ਕਰ ਰਹੇ ਨੇ, ਲੱਗਦਾ ਉਹਨਾਂ ਲਈ ਇੱਕ ਚੰਗਾ ਸੁਨੇਹਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਅਸੀਂ ਇੰਡਸਟਰੀ ਦੇ ਵਿੱਚ ਕੰਮ ਦੇਵਾਂਗੇ?
ਦੇਖੋ, ਜਿਹੜੇ ਵਿਦੇਸ਼ਾਂ ਨੂੰ ਜਾ ਰਹੇ ਆ, ਉਹ ਉਹਨਾਂ ਦਾ ਆਪਣੀਆਂ ਪ੍ਰਾਇਓਰਟੀਜ਼ ਹੈ, ਔਰ ਤੁਸੀਂ ਰੋਜ਼ ਖਬਰਾਂ ਪੜ੍ਹਦੇ ਹੋ, ਵਿਦੇਸ਼ਾਂ 'ਚ ਜੋਬਸ ਕਰਨੀਆਂ ਇੰਨੀਆਂ ਸੌਖੀਆਂ ਨਹੀਂ। ਅਸੀਂ ਖਾਸ ਤੌਰ 'ਤੇ ਜਿਹੜੇ ਇੰਡਸਟਰੀ ਵਾਲਿਆਂ ਦੇ ਨੈਕਸਟ ਜਨਰੇਸ਼ਨ ਹੈ, ਉਹਨਾਂ ਲਈ ਚੈਂਬਰ ਨੇ ਇੱਕ specially young business leader forum create ਕੀਤੀ ਹੈ। ਉਹਦੇ 'ਚ 500 ਦੇ ਕਰੀਬ ਯੰਗਸਟਰਸ ਹੈ। ਅਸੀਂ ਉਹਨਾਂ ਨੂੰ ਇਹੀ ਸੁਨੇਹਾ ਦਿੰਦੇ ਹਾਂ ਵੀ ਕਿਸੇ MNC ਕੋਲ ਜਾ ਕੇ ਨੌਕਰੀ ਕਰਨ ਦੀ ਬਜਾਏ ਆਪਣੀ MNC create ਕਰੋ।
Okay sir. ਠੀਕ।